ਸਾਉਣ ਦੇ ਮਹੀਨੇ ਇਸ ਵਾਰ ਕੇਂਦਰੀ ਜੇਲ੍ਹ ਗੁਰਦਾਸਪੁਰ ਦੇ ਵਿੱਚ ਵੀ ਤੀਆਂ ਲੱਗੀਆਂ। ਜੇਲ੍ਹ ਪ੍ਰਸ਼ਾਸਨ ਵੱਲੋਂ ਜੇਲ੍ਹ ਦੇ ਵਿੱਚ ਬੰਦ ਮਹਿਲਾਵਾਂ ਦੇ ਲਈ ਜੇਲ੍ਹ ਦੇ ਔਰਤਾਂ ਦੇ ਬਲਾਕ ਦੇ ਵਿੱਚ ਵਿਸ਼ੇਸ਼ ਤੌਰ ਤੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਦੇ ਵਿੱਚ ਮਹਿਲਾਵਾਂ ਨੇ ਪੂਰੇ ਉਤਸ਼ਾਹ ਦੇ ਨਾਲ ਹਿੱਸਾ ਲਿਆ। ਤੀਆਂ ਦੇ ਇਸ ਤਿਉਹਾਰ ਦੇ ਵਿੱਚ ਜ਼ਿਲ੍ਹਾ ਤੇ ਸੈਸ਼ਨ ਜੱਜ ਰਜਿੰਦਰ ਅਗਰਵਾਲ ਅਤੇ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਰੀਨਾ ਅਗਰਵਾਲ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਤੀਆਂ ਦੇ ਤਿਉਹਾਰ ਮੌਕੇ ਰੰਗ ਬਿਰੰਗੇ ਪੰਜਾਬੀ ਪਹਿਰਾਵੇ ਦੇ ਵਿੱਚ ਸਜੀਆਂ ਮਹਿਲਾਵਾਂ ਨੇ ਗਿੱਧੇ ਅਤੇ ਲੋਕ ਗੀਤਾਂ ਦੇ ਜ਼ਰੀਏ ਆਪਣੇ ਮਨੋਭਾਵਾਂ ਅਤੇ ਖੁਸ਼ੀ ਦਾ ਖੁੱਲ੍ਹ ਕੇ ਇਜ਼ਹਾਰ ਕੀਤਾ।
ਤੀਆਂ ਦਾ ਤਿਉਹਾਰ ਜਿਹੜਾ ਵੂਮਨ ਜਿਹੜਾ ਬਲਾਕ ਹੈ, ਉੱਥੇ ਮਨਾਇਆ ਗਿਆ ਤੇ ਮੈਂ ਉਹ ਪ੍ਰੋਗਰਾਮ ਅਟੈਂਡ ਕੀਤਾ। ਬਹੁਤ ਅੱਛਾ ਪ੍ਰੋਗਰਾਮ ਜੇਲ੍ਹ ਇਨਮੇਟਸ ਨੇ ਪੇਸ਼ ਕੀਤਾ। ਜੇਲ੍ਹ ਪ੍ਰਬੰਧਨ ਨੇ ਬੜੀ ਅੱਛੀ ਤਿਆਰੀ ਕਰਵਾਈ ਇਹਨਾਂ ਦੀ, ਜਿਸ ਕਰਕੇ ਇੰਨਾ ਅੱਛਾ ਪ੍ਰੋਗਰਾਮ ਪੇਸ਼ ਕੀਤਾ ਗਿਆ ਹੈ। ਇਸ ਪ੍ਰੋਗਰਾਮ ਤੋਂ ਮੈਂ ਅੰਦਾਜ਼ਾ ਲਗਾਨਾ ਕਿ ਜੋ ਸਾਡੇ ਜੇਲ੍ਹ ਇਨਮੇਟਸ ਹਨ, ਇਹ ਇੱਥੇ ਪੂਰੀ ਤਰ੍ਹਾਂ ਇਹਨਾਂ ਨੂੰ ਅੱਛਾ ਸਹੂਲਤਾਂ ਮਿਲ ਰਹੀਆਂ ਅਤੇ ਚੰਗੇ ਮਾਹੌਲ ਦੇ ਵਿੱਚ ਇੱਥੇ ਰਹਿ ਰਹੇ ਹਨ। ਇਹਨਾਂ ਦੀ ਜਿਹੜੀ ਮਾਨਸਿਕ ਸਥਿਤੀ, ਉਹ ਚੜ੍ਹਦੀ ਕਲਾ ਵਿੱਚ ਹੈ ਤੇ ਸਰੀਰਕ ਪੱਖੋਂ ਵੀ ਇਹ ਠੀਕ ਹਨ। ਜੇਲ੍ਹ ਦੇ ਵਿੱਚ ਜੋ ਸਮਾਂ ਹੁੰਦਾ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿ ਬੜਾ ਡਿਫਿਕਲਟ ਟਾਈਮ ਹੁੰਦਾ ਕਿਸੇ ਦਾ। ਇਸ ਟਾਈਮ ਦੇ ਵਿੱਚ ਬੰਦੇ ਨੂੰ ਡਿਪਰੈਸ਼ਨ ਜਾਂ ਹੋਰ ਕੋਈ ਬਿਮਾਰੀਆਂ, ਈਵਨ ਕਈ ਵਾਰ ਫਿਜ਼ੀਕਲ ਇਲਨੈਸ ਹੋ ਜਾਂਦੀਆਂ ਕਿ ਬੰਦਾ ਬਾਅਦ ਦੇ ਵਿੱਚ ਵੀ ਠੀਕ ਨਹੀਂ ਹੋ ਪਾਉਂਦਾ, ਠੀਕ ਉੱਠ ਕੇ ਨਹੀਂ ਆ ਪਾਉਂਦਾ ਜ਼ਿੰਦਗੀ ਦੇ ਵਿੱਚ। ਪਰ ਇੱਥੇ ਜੇਲ੍ਹ ਦੇ ਵਿੱਚ ਮੇਰਾ ਖਿਆਲ ਹੈ ਇਹਨਾਂ ਨੂੰ ਠੀਕ ਮਾਹੌਲ ਦਿੱਤਾ ਜਾ ਰਿਹਾ ਹੈ ਤਾਂ ਕਿ ਇਹ ਆਪਣਾ ਜਿਹੜਾ ਸਮਾਂ ਹੈ ਇੱਥੋਂ ਵਾਲਾ ਕੱਟ ਕੇ ਬਾਅਦ ਵਿੱਚ ਸਮਾਜ ਦੇ ਵਿੱਚ ਜਾ ਕੇ ਸ਼ਾਮਲ ਹੋ ਸਕਣ ਅਤੇ ਚੰਗੇ ਕੰਮ ਕਰ ਸਕਣ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।